ਡੈਂਗੜੀ ਕੁੰਡਾ ਨਾ ਖੋਲੇ। ਵੀਡੀਓ। ਹਵੇਲੀ ਮਗਰ ਹਵੇਲੀ ਮਾਪੇ ਨਿਤ ਮਿਲਦੇ, ਔਖੀ ਵੇਲੇ ਸਹੇਲੀ ਮਾਪੇ ਨਿਤ ਮਿਲਦੇ, ਔਖੀ ਵੇਲੇ ਸਹੇਲੀ ਮਾਪੇ ਨਿਤ ਮਿਲਦੇ, ਔਖੀ ਵੇਲੇ ਸਹੇਲੀ। ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ। ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵੇ ਤੀਆਂ ਵੇ ਲਵਾਉਣ ਵਾਲਿਆ, ਤੇਰੀ ਸੀੜੀ ਨੂੰ ਮਾਣ ਨਾ ਜਾਵੇ। ਤੀਆਂ ਵੇ ਲਵਾਉਣ ਵਾਲਿਆ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਪਈ ਜਾਊਗਾ ਕੋਈ ਬੂਝੜ ਜਾ ਜੱਟ, ਜਾਊਗਾ ਕੋਈ ਬੂਝੜ। ਚਿੱਟੇ ਚੌਲ ਜਿਨ੍ਹਾਂ ਨੇ ਪੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਚਿੱਟੇ ਚੌਲ ਜਿਨ੍ਹਾਂ ਨੇ ਪੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਜੰਮਣ ਤੋਂ ਪਹਿਲਾਂ।
ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਕੌਰ ਹੈ।
ਅਮਨਦੀਪ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜਾ ਤੁਸੀਂ ਕਰ ਰਹੇ ਹੋ ਪ੍ਰੋਗਰਾਮ?
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਸਾਡੇ ਪਿੰਡ ਦੀ ਸਪੋਰਟ ਕਾਰਨ ਹੀ ਹੋ ਸਕਿਆ। ਅਸੀਂ ਇਸ ਇਸ ਪ੍ਰੋਗਰਾਮ ਦਾ ਅਰੇਂਜਮੈਂਟ ਕੀਤਾ, ਬਟ ਸਾਡੇ ਪਿੰਡ ਦੀਆਂ ਲੇਡੀਜ਼ ਇੰਨੀਆਂ ਕੁ ਜ਼ਿਆਦਾ ਸਪੋਰਟਿਵ ਨੇ ਕਿ ਇਹ ਪੂਰਾ ਸਾਥ ਦਿੰਦੀਆਂ ਨੇ, ਵੱਧ ਚੜ੍ਹ ਕੇ ਸਾਨੂੰ ਉਤਸ਼ਾਹਿਤ ਕਰਦੀਆਂ ਨੇ ਕਿ ਤੁਸੀਂ ਇਹੋ ਜਿਹੇ ਪ੍ਰੋਗਰਾਮ ਕਰੋ, ਅੱਗੇ ਆਓ, ਆਪਣੇ ਵਿਰਸੇ ਨਾਲ ਜੁੜੋ। ਤਾਂ ਅਸੀਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ। ਜਿਹੜੀਆਂ ਲੇਡੀਜ਼ ਘਰਾਂ ਦੇ ਵਿੱਚ ਇਸ ਟਾਈਮ ਕੰਮ ਕਰਦੀਆਂ ਨੇ, ਉਹਨਾਂ ਨੂੰ ਥੋੜੇ ਕੁ ਟਾਈਮ ਦੀ ਫਰੈਸ਼ਮੈਂਟ ਮਿਲੀ ਹੈ ਕਿ ਉਹ ਆਪਦੀ ਜ਼ਿੰਦਗੀ ਵੱਲ ਦੇਖ ਸਕਣ, ਆਪਦੀ ਜ਼ਿੰਦਗੀ ਨੂੰ ਇੰਜੋਏ ਕਰ ਸਕਣ।
ਕਿਸ
ਅਸੀਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ।
ਕਿਸ ਤਰ੍ਹਾਂ ਲੱਗ ਰਿਹਾ ਹੈਗਾ, ਸਾਰੀ ਲੇਡੀਜ਼ ਇਕੱਠੇ ਹੋਏ ਹੋ?
ਬਹੁਤ ਵਧੀਆ ਲੱਗ ਰਿਹਾ। ਇਸ ਚੀਜ਼ ਦੀ ਕਲਪਨਾ ਕਰਦੇ ਨੇ ਅਕਸਰ ਹੀ ਲੋਕ, ਬਟ ਹੋ ਨਹੀਂ ਸਕਦਾ, ਬਟ ਸਾਡੇ ਪਿੰਡ ਦੇ ਸਪੋਰਟ ਕਾਰਨ ਅਸੀਂ ਇਹ ਚੀਜ਼ ਕਰਕੇ ਦਿਖਾਈ ਹੈ।
ਕਈ ਕੁੜੀਆਂ ਆਪਦੇ ਸਹੁਰੇ ਪਰਿਵਾਰ ਤੋਂ ਵੀ ਜਿਹੜੀਆਂ ਆਈਆਂ ਹੋਣਗੀਆਂ, ਉਹ ਕਿਵੇਂ ਮਹਿਸੂਸ ਕਰਦੀਆਂ ਹੋਣਗੀਆਂ?
ਉਹ ਬਹੁਤ ਵਧੀਆ ਹੀ ਮਹਿਸੂਸ ਕਰਦੀਆਂ ਹੋਣਗੀਆਂ, ਆਪਦੀਆਂ ਚਾਚੀਆਂ ਤਾਈਆਂ ਨੂੰ ਮਿਲੀਆਂ ਹੋਣਗੀਆਂ। ਉਹ ਵੀ ਆਪਦੇ ਕੰਮਾਂ ਕਾਰਾਂ ਚੋਂ ਨਿਕਲ ਕੇ ਇੱਕ ਵਾਰ ਆਪਣੀਆਂ ਸਹੇਲੀਆਂ ਨੂੰ, ਆਪਣੀਆਂ ਕੋਈ ਪੁਰਾਣੀਆਂ ਯਾਦਾਂ ਉਹਨਾਂ ਨੇ ਤਾਜ਼ਾ ਕੀਤੀਆਂ।
ਹੂੰ।
ਤਾਂ ਮੇਰੇ ਵੱਲੋਂ ਤਾਂ I think ਸਭ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੋਊਗਾ।
ਕਿਸ ਤਰ੍ਹਾਂ ਦਾ ਪ੍ਰੋਗਰਾਮ ਕੀਤਾ ਗਿਆ ਹੈਗਾ ਕੋਈ ਰਿਫਰੈਸ਼ਮੈਂਟ ਵਗੈਰਾ ਦਾ?
ਬਹੁਤ ਸੋਹਣਾ ਪ੍ਰੋਗਰਾਮ ਕੀਤਾ ਸਰ। ਜਿਹੜੀਆਂ ਪਰਫਾਰਮੈਂਸਸ ਰੈਡੀ ਕੀਤੀਆਂ ਕੁੜੀਆਂ ਨੇ, ਅਲੱਗ-ਅਲੱਗ ਗਾਣਿਆਂ ਤੇ ਡਾਂਸ ਕੀਤਾ, ਗਿੱਧਾ ਪਾਇਆ, ਆਲਸੋ ਓਪਨ ਡਾਂਸ ਵੀ ਚੱਲੇਗਾ ਇੱਥੇ। ਜਿਵੇਂ ਕਿ ਤੁਸੀਂ ਕਲਚਰ ਦੇ ਵਿੱਚ ਦੇਖ ਹੀ ਸਕਦੇ ਹੋ, ਚਰਖੇ, ਪੱਖੇ, ਤੌੜੇ, ਹਰੇਕ ਚੀਜ਼ ਜੋ ਪੁਰਾਣੀ ਪਿਛੋਕੜ ਨੂੰ ਦਰਸ਼ਨ ਦਰਸਾਉਂਦੀ ਆ, ਉਹ ਹਰੇਕ ਚੀਜ਼ ਅਸੀਂ ਲਿਆਉਣ ਦੀ ਕੋਸ਼ਿਸ਼ ਕੀਤੀ ਹੈ।
ਤੁਹਾਡਾ ਜੀ?
ਆ ਮੇਰਾ ਨਾਮ ਰੁਪਿੰਦਰ ਕੌਰ ਹੈ।
ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹੋ ਪਿੰਡ ਜਿਹੜਾ ਹੁਸਨਰ ਦੇ ਵਿੱਚ, ਕੀ ਇਹਦਾ ਪਿਛੋਕੜ ਕੀ ਹੈ ਤੇ ਕਿਉਂ ਮਨਾਇਆ ਜਾਂਦਾ ਹੈ?
ਜਿੱਦਾਂ ਕਿ ਅੱਜ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਹੈ, ਆਪਣਾ ਜਿਹੜਾ ਪੰਜਾਬੀ ਵਿਰਸਾ ਉਹ ਬਿਲਕੁਲ ਖਤਮ ਹੁੰਦਾ ਜਾ ਰਿਹਾ ਹੈ। ਕਿਸੇ ਨੂੰ ਕਿਸੇ ਚੀਜ਼ ਬਾਰੇ ਵੀ ਕੋਈ ਨੌਲੇਜ ਨਹੀਂ ਹੈਗੀ। ਜਿਵੇਂ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਕੁੜੀਆਂ ਇੱਥੇ ਇਕੱਠੀਆਂ ਹੁੰਦੀਆਂ ਸੀਗੀਆਂ ਤੀਆਂ ਦੇ ਉੱਤੇ, ਪੂਰੇ ਸਾਉਣ ਦੇ ਮਹੀਨੇ ਵਿੱਚ ਹੀ ਉਹ ਆਪਦਾ ਤਿਆਰ ਹੋ ਕੇ ਆਉਂਦੀਆਂ ਸੀ, ਘੱਗਰੇ ਵਗੈਰਾ ਪਾਉਂਦੀਆਂ ਸੀਗੀਆਂ, ਤੇ ਉਹ ਜਿਹੜੀਆਂ ਕੁੜੀਆਂ ਵਿਆਹੀਆਂ ਹੁੰਦੀਆਂ ਸੀ, ਉਹ ਆਪਦੇ ਸਹੁਰੇ ਘਰ ਆ ਕੇ ਤਿਆਰ ਹੋ ਕੇ ਤੇ ਸਾਰੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਸੀ, ਤਰਿੰਜਣਾਂ ਦੇ ਵਿੱਚ ਬੈਠਦੀਆਂ ਸੀ, ਤਰ ਚਰਖੇ ਕੱਟਦੀ ਕੱਤਦੀਆਂ ਸੀਗੀਆਂ।
ਪੀਂਘਾਂ ਪਾਉਂਦੀਆਂ ਸੀਗੀਆਂ ਤੇ ਇਸ ਤਰ੍ਹਾਂ ਤਰੀਕੇ ਨਾਲ ਉਹ ਆਪਦਾ ਟਾਈਮ ਵੀ ਸਪੈਂਡ ਕਰਦੀਆਂ ਸੀ ਤੇ ਆਪਦੇ ਵਿਰਸੇ ਵਿਰਸੇ ਨੂੰ ਜਿਹੜਾ ਸਾਂਭ ਕੇ ਰੱਖਦੀਆਂ ਸੀ।
ਹੂੰ। ਕਿੰਨਾ ਕੁ ਚਾਅ ਹੈਗਾ ਜਿਹੜਾ ਅੱਜ ਲੇਡੀਜ਼ ਦੇ ਵਿੱਚ?
ਬਹੁਤ ਹੀ ਜ਼ਿਆਦਾ ਚਾਅ ਗਾ, ਕਿਉਂਕਿ ਅੱਜ ਕੱਲ੍ਹ ਇਹ ਚੀਜ਼ ਦੇਖਣ ਨੂੰ ਬਿਲਕੁਲ ਵੀ ਨਹੀਂ ਮਿਲਦੀ ਗੀ।